यूरिया कैसे आई है? यूरिया कैसे आई है यहाँ? ਆ ਵੇਖੋ ਦੋਸਤੋ, ਆ ਯੂਰੀਆ ਆਉਂਦੀ ਜੇ ਫੈਕਟਰੀਆਂ ਦੇ ਵਿੱਚ। ਆ ਪਲਾਈ ਫੈਕਟਰੀ ਆ ਸਾਡੇ ਪਿੰਡ ਦੀ। ਇਸ ਫੈਕਟਰੀ ਦੇ ਵਿੱਚ ਵੇਖੋ, ਆ ਯੂਰੀਆ ਦਾ ਛੋਟਾ ਹਾਥੀ ਪੂਰੇ ਦਾ ਪੂਰਾ ਉਤਰਿਆ ਹੁਣੇ ਇੱਥੇ। ਤੇ ਸਾਨੂੰ ਸਾਨੂੰ ਗਵਰਨਮੈਂਟ ਦੇ ਸਾਡੇ ਕੋਲ ਸੌ ਲੈਂਦੀ ਆ ਚੀਜ਼ਾਂ ਵੀ ਤੁਸੀਂ ਪਹਿਲੋਂ ਆਪਦੀਆਂ ਪੈਲੀਆਂ ਦਾ ਪੰਜੀਕਰਨ ਕਰਾਓ, ਮੁੜ ਕੇ ਆਧਾਰ ਕਾਰਡ ਦਿਓ ਤੇ ਫਿਰ ਸਾਨੂੰ ਪੰਜ ਪੰਜ ਗੱਟੇ ਖਾਦ ਮਿਲਦੇ ਆ। ਆ ਫੈਕਟਰੀਆਂ 'ਚ ਅੰਨੇਵਾਹ ਯੂਰੀਆ ਉਤਰ ਰਹੀ ਹੈ। ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਆਵੇ ਹੁਣ ਇੱਥੇ ਵੇਖੇ। ਸਾਨੂੰ ਸਾਡੇ ਸਾਡੇ ਖੇਤਾਂ 'ਚ ਪਾਉਣ ਵਾਸਤੇ ਯੂਰੀਆ ਨਹੀਂ, ਇੱਥੇ ਪਲਾਈ ਫੈਕਟਰੀਆਂ ਯੂਰੀਆ ਪੈਣ ਡਈ ਹੈ, ਸ਼ਰੇਆਮ ਪੈਣ ਡਈ ਜੇ। ਔਰ ਰੋਜ਼ ਦਾ ਪਤਾ ਨਹੀਂ ਇਹ ਕਿਹੋ ਜਿਹੇ ਕਿੰਨੇ ਹਾਥੀ ਉਤਰਦੇ ਨੇ ਇਹੋ ਜਿਹੇ ਇੱਥੇ। ਬਿਲਕੁਲ ਅੰਨੀ ਸਰਕਾਰ ਮਿਲ ਕੇ ਸਭ ਕੁਝ ਕਰ ਰਹੀ ਹੈ ਫੈਕਟਰੀ ਵਾਲਿਆਂ ਨਾਲ। ਆ ਸਰ ਜੀ, ਯੂਰੀਆ ਦਾ ਜਵਾਬ ਦਿਓ ਤੁਸੀਂ।
ਕੀ ਹੋ ਗਿਆ ਭਾਈ ਸਾਹਿਬ?
ਆ ਯੂਰੀਆ ਕਿਵੇਂ ਆਈ ਹੈ?
ਕੀ ਹੋ ਗਿਆ?
ਯੂਰੀਆ
ਯੂਰੀਆ ਮੰਗਵਾਈ ਹੈ, ਕੀ ਹੋਇਆ?
ਯੂਰੀਆ ਜਦ ਸਾਨੂੰ ਤਾਂ ਮਿਲਦੀ ਹੈ ਜ਼ਿਮੀਂਦਾਰਾਂ ਨੂੰ ਇਸ ਲਾਈਨਾਂ 'ਚ ਲੱਗ ਲੱਗ ਕੇ।
ਅਸੀਂ ਲਾਏ ਭਾਈ ਸਾਹਿਬ, ਲਾਈਨ ਚਾਰ ਸੌ ਦਾ ਕੱਟਾ ਲਿੱਤਾ ਲਾਈਨ ਚ ਲੱਗ ਕੇ ਉਹ ਵੀ।
ਤੁਹਾਨੂੰ ਚਾਰ ਸੌ ਦਾ ਗੱਟਾ ਲਿਆ ਨਾ?
ਹਾਂਜੀ, ਨਾਲ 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 ਸਮਾਨ ਦਿੱਤਾ
ਕਿਹੜੀ ਦੁਕਾਨ ਤੋਂ ਚਾਰ ਸੌ ਦਾ ਗੱਟਾ ਲਿਆ ਤੂੰ?
ਦੁਕਾਨ ਦੱਸੋ ਸਾਨੂੰ,
ਉਹਨਾਂ ਨੇ।
ਕਿਹੜੀ ਦੁਕਾਨ ਤੋਂ ਚਾਰ ਸੌ ਦਾ ਗੱਟਾ ਲਿਆ?
ਦੁਕਾਨ ਦੱਸੋ ਸਾਨੂੰ, ਨੰਬਰ ਤੋਂ ਦੁਕਾਨ ਦਾ, ਅਸੀਂ ਕਰਾਂਗੇ ਗੱਲ ਆਪੇ, ਅਸੀਂ ਆਪੇ ਗੱਲ ਕਰਾਂਗੇ।
ਕਿਹੜੀ ਦੁਕਾਨ ਤੋਂ ਚਾਰ ਸੌ ਦਾ ਗੱਟਾ ਲਿਆ ਉਹਨਾਂ?
ਅਸੀਂ ਤਾਂ ਐਲਨਾਬਾਦ ਤੋਂ ਮੰਗਵਾਈ ਹੈ।
ਐਲਾਹਾਬਾਦ ਦਾ ਹੀ ਦੇ ਦੋ ਤੂੰ, ਉੱਥੇ ਤੂੰ ਨੰਬਰ ਦੇ ਦੇ ਸਾਨੂੰ, ਅਸੀਂ ਆਪੇ ਗੱਲ ਕਰਾਂਗੇ, ਅਸੀਂ ਕਰਾਂਗੇ ਗੱਲ ਆਪੇ ਉਹਦਾ।
ਐਲਾਹਾਬਾਦ ਵੀ ਦੁਕਾਨ ਵਾਲਾ ਹੋਏਗਾ ਕੋਈ, ਐਲਾਹਾਬਾਦ ਦੁਕਾਨ ਵਾਲਾ ਹੋਏਗਾ, ਐਲਾਹਾਬਾਦ ਵਾਲੇ ਦੇ ਨੰਬਰ ਦੇ ਦਿਓ।
ਅਸੀਂ ਚਾਰ ਡੇਢ ਸੌ ਦਾ ਸਮਾਨ ਦਿੱਤਾ ਨਾਲ ਯੂਰੀਆ ਦੇ,
ਜਾ ਕੇ ਸੇਬ ਤੋਂ ਜਾ ਕੇ ਲੈਣਾ ਚ ਲੱਗਦੇ ਆ ਉੱਥੇ।
ਮੈਂ ਨਾ ਜੀ ਸਭ ਕੁਝ ਹੀ ਦਿੱਤਾ ਹੋਊਗਾ, ਆਪਾਂ ਉਹਨਾਂ ਨੂੰ ਵੀ ਤੇ ਰੋਕੀਏ ਜਿਹੜੇ ਤੁਹਾਡੇ ਨਾਲ ਇੰਨੀ ਬਲੈਕ ਕਰਨ ਦਾ ਹੈ ਨਾ। ਚਾਰ ਸੌ ਰੁਪਏ ਦਾ ਤੁਹਾਨੂੰ ਯੂਰੀਆ ਦਾ ਗੱਟਾ ਮੈਂ ਨਾ ਜੀ
ਡੇਢ ਸੌ ਦਾ ਸਮਾਨ ਦਿੱਤਾ ਨਾਲ ਯੂਰੀਆ ਦਾ।
ਜੋ ਮਰਜ਼ੀ ਆ, ਤੂੰ ਸਾਨੂੰ ਨੰਬਰ ਦੇ, ਅਸੀਂ ਗੱਲ ਅਸੀਂ ਅਸੀਂ ਜਾਣਗੇ, ਸਾਡਾ ਕੰਮ ਜਾਣੇ, ਅਸੀਂ
ਮਤਲਬ ਪਤਾ ਤਾਂ ਲੱਗੇ ਅਸੀਂ ਉਹਨਾਂ ਦੀ ਕਾਲਾਬਾਜ਼ਾਰੀ ਬੰਦ ਕਰੀਏ।
ਦੁਕਾਨ ਤੇ ਦੱਸੋ ਕਿਹੜੀ ਹੈ ਉਹ।
ਆਪਣੇ ਆਪ ਕੰਮ ਗੱਲ ਕਰਾਂਗੇ।
ਉਹ ਤੁਸੀਂ ਤੁਸੀਂ ਉੱਤੇ ਖੜੇ ਹੋ, ਦੁਕਾਨ ਤੇ ਪੁੱਛਣਾ ਪਊਗਾ।
ਨਹੀਂ ਨਹੀਂ, ਦੁਕਾਨ ਤੇ ਦੱਸੋ ਕਿਹੜੀ ਹੈ ਉਹ। ਹਾਂ, ਦੁਕਾਨ ਪੁੱਛੋ ਨਾ, ਨਾਲੇ ਤੁਹਾਨੂੰ ਸਮਾਨ ਦੇਣ ਦੇ ਧੱਕੇ ਨਾਲ, ਨਾਲੇ ਚਾਰ ਸੌ ਰੁਪਏ ਯੂਰੀਆ ਲਾਉਣ ਦੇ ਨੇ।
ਆ ਵੇਖੋ, ਅੰਦਰ ਵੀ ਵਿਖਾਓ, ਅੰਦਰ ਵੀ ਯੂਰੀਆ ਉਤਰੀ ਹੈ।
ਥੱਲੇ ਉਤਰੋ ਅੰਕਲ ਜੀ।
ਥੱਲੇ ਉਤਰ ਜਾਏ, ਥੱਲੇ ਕੋਈ ਗੱਲ ਨਹੀਂ ਭਰਾ, ਥੱਲੇ ਉਤਰ ਜਾਗੇ। ਤੇਰੇ ਨਾਲ ਲੜਾਈ ਥੋੜਾ, ਤੇਰੇ ਨਾਲ ਤਾਂ ਸਾਡੇ ਕੋਈ ਵੈਰ ਹੀ ਨਹੀਂ।
ਤੇਰੇ ਨਾਲ ਤਾਂ ਵੈਰ ਨਹੀਂ, ਅਸੀਂ ਜੋ ਅਸੀਂ ਵੀਡੀਓ ਬਣਾ ਲਈ।
ਵੈਰ ਵੈਰ ਤਾਂ ਸਾਡਾ ਪ੍ਰਸ਼ਾਸਨ ਨਾਲ ਹੈ, ਵੈਰ ਸਾਡਾ ਪ੍ਰਸ਼ਾਸਨ ਨਾਲ ਹੈ।
ਅੰਦਰੋਂ ਅੰਦਰੋਂ
ਆਹ ਵੇਖੋ ਯੂਰੀਆ, ਆਹ ਵੇਖੋ, ਇਹ ਸਾਰੀ ਦੀ ਸਾਰੀ ਪਲਾਈ ਚ ਪੈਂਦੀ ਜੇ। ਤੇ ਮੁੜ ਮੁੜ ਕੇ ਸਾਡੇ ਵਾਰੀ ਯੂਰੀਆ ਮੁੱਕੀ ਹੁੰਦੀ ਹੈ। ਹਾਂ
ਭਈਆ, ਇੱਕ ਵਾਰੀ ਬੰਦ ਕਰੋ।
ਨਹੀਂ, ਬੰਦ ਤਾਂ ਕਰ ਦਾਂਗੇ ਸੇਠ ਜੀ, ਸਾਨੂੰ ਜੇ ਦੁਕਾਨ ਵਾਲੇ ਦਾ ਨੰਬਰ ਦਿਓ, ਦੁਕਾਨ ਵਾਲੇ ਦਾ ਨੰਬਰ ਦਿਓ ਸਾਨੂੰ।
ਬੰਦ ਤਾਂ ਕਰਦਾ ਕੋਈ ਨਹੀਂ।
ਅਸੀਂ ਅਸੀਂ ਦੁਕਾਨ ਵਾਲੇ ਦਾ ਨੰਬਰ ਦਿਓ, ਅਸੀਂ ਉਹਨੂੰ ਪੁੱਛੀਏ ਤੁਹਾਨੂੰ ਯੂਰੀਆ ਕਿਹੜੇ ਪਲੇਸ ਤੇ ਦਿੱਤੀ ਉਹਨਾਂ। ਤੁਹਾਡਾ ਪੰਜੀਕਰਨ ਉਹਨਾਂ ਮੰਗਿਆ? ਤੁਹਾਡੇ ਕੋਲ ਆਧਾਰ ਕਾਰਡ ਮੰਗਿਆ ਉਹਨਾਂ?
ਹਾਂ, ਪੰਜੀਕਰਨ ਕਰਾਉਂਦੇ ਨੇ ਸਾਡੇ।
ਹਾਂ, ਦਿਓ ਦਿਓ, ਦੱਸੋ ਵੀ ਕਿਹੜੀ ਫੈਕਟਰੀ ਦੂਜਾ ਪਲਾਈ ਦੇ ਵਿੱਚ ਪੰਜੀਕਰਨ ਵਾਸਤੇ ਤੁਹਾਨੂੰ ਯੂਰੀਆ ਮਿਲਦੀ ਹੈ?
ਹਾਂ, ਪਲਾਈ ਅਸੀਂ ਥੋੜਾ ਭਈਆ ਕਰਦੇ ਨੇ।
ਪੈਂਦੀ ਹੈ ਰੋਜ਼ ਇੱਥੇ, ਰੋਜ਼ ਕੈਂਟਰ ਆਉਂਦਾ, ਰੋਜ਼ ਆਉਂਦਾ, ਹਾਂ ਰੋਜ਼ ਆਉਂਦਾ ਇੱਥੇ।
ਕਿ ਕਿੱਥੇ ਪਾਉਂਦੇ ਫਿਰ ਤੁਸੀਂ? ਤੁਸੀਂ ਇੱਥੇ ਕੀ ਮੱਕੀ ਬੀਜੀ ਆ ਇੱਥੇ ਜਿਹਨੂੰ ਪਾਉਣ ਡਏ ਹੋ ਤੁਸੀਂ, ਤੇ ਗੰਨਾ ਬੀਜਿਆ ਜੋ ਤੁਸੀਂ ਇੱਥੇ?
ਹਾਂ,
ਇਹ ਕੈਂਟਰ ਕਿਹਦਾ ਤੇਰਾ? ਤੇਰਾ ਕੈਂਟਰ ਦਾ ਨੰਬਰ ਨੋਟ ਕਰ ਲਓ।
ਆ ਵੇਖੋ ਸਾਥੀਓ, ਮੈਂ ਬੜੀ ਵਾਰੀ ਆਖਿਆ ਵੀ ਪ੍ਰਸ਼ਾਸਨ ਸਾਡੀ ਜਾਣਬੁੱਝ ਕੇ ਲੁੱਟ ਕਰਦਾ, ਸਾਡੇ ਨਾਲ ਜਾਣਬੁੱਝ ਕੇ ਧੱਕਾ ਕਰਦਾ, ਪਰ ਆਹ ਵੇਖੋ, ਆਹ ਹੁਣ ਤੁਹਾਡੇ ਸਾਹਮਣੇ ਸਬੂਤ ਹੈ। ਆਹ ਪਲਾਈ ਫੈਕਟਰੀ ਵਿਖਾ ਦਿਓ ਭਾਜੀ ਮਾੜੀ ਜੀ। ਇਹ ਸਾਰੀ ਪਲਾਈ ਫੈਕਟਰੀ ਦੇ ਵਿੱਚ ਜਿੰਨੀ ਪਲਾਈ ਬਣਦੀ ਹੈ ਸਾਰੀ ਯੂਰੀਆ ਪੈਂਦੀ ਹੈ। ਔਰ ਇਹਨਾਂ ਇਹਨਾਂ ਵੱਡੀਆਂ ਵੱਡੀਆਂ ਇੰਡਸਟਰੀਅਲ ਕਰਕੇ ਸਾਨੂੰ ਕਿਸਾਨਾਂ ਨੂੰ ਯੂਰੀਆ ਨਹੀਂ ਮਿਲਦੀ। ਸਿਰਫ ਇਹਨਾਂ ਕਰਕੇ ਨਹੀਂ ਯੂਰੀਆ ਮਿਲਦੀ, ਨਹੀਂ ਤੇ ਯੂਰੀਆ ਅੱਜ ਵੀ ਓਨੀ ਬਣਦੀ ਹੈ। ਸਿਰਫ ਫੈਕਟਰੀਆਂ 'ਚ ਯੂਰੀਆ ਜਾਂਦੀ ਹੈ ਤਾਂ ਸਾਨੂੰ ਯੂਰੀਆ ਨਹੀਂ ਪੂਰੀ ਆਉਂਦੀ। ਜਾਗੋ, ਕਿੰਨਾ ਕਿੰਨਾ ਚਿਰ ਤੁਸੀਂ ਨਾ ਇਕੱਠੇ ਹੋਗੇ ਆਪਦੀ ਲੁੱਟ ਕਰਾਉਂਦੇ ਰਹੋਗੇ? ਇਹ ਸਰਕਾਰ ਤੁਹਾਨੂੰ ਮਾਰਨਾ ਚਾਹੁੰਦੀ ਹੈ।
ਕਰ ਦਿਓ ਭਾਜੀ, ਕੋਈ ਨਹੀਂ, ਕਰ ਲੈਣਗਾ।
ਭਈਆ, ਇੱਕ ਮਿੰਟ ਪਹਿਲਾਂ ਮੇਰੀ ਲਓ, ਮੇਰੀ ਮੇਰੀ ਗੱਲ ਸੁਣ ਲਓ ਪਹਿਲਾਂ।
ਸਰ, ਕਰ ਦੋ ਬੰਦ।
ਇੱਕ ਮਿੰਟ, ਕਰ ਦਿੰਦੇ ਆਪਾਂ ਮਾੜੀ ਜਿਹੀ, ਥੋੜੀ ਜਿਹੀ ਵੀਡੀਓ ਲੈ ਲਈਏ ਮਾੜੀ ਜਿਹੀ ਬਸ।
ਇੱਕ ਵਾਰੀ ਪਹਿਲਾਂ ਹਾਂ ਅੰਕਲ ਜੀ, ਮੈਂ ਕੁਝ ਬੋਲ ਰਿਹਾ ਕੁਝ ਇੱਕ, ਤੁਸੀਂ ਜੋ ਮਰਜ਼ੀ ਕਰ ਲਿਆ ਜੇ। ਆ ਜਾਓ, ਮੇਰੀ ਫੋਟੋ ਕਰ ਲਓ। ਆ ਜਾਓ ਭਈਆ, ਇੱਧਰ ਆ ਜਾਓ। ਇਹਨੂੰ ਬਣਾ ਲਿਆ।